ਅੱਜ ਬਾਰ੍ਹਵੇਂ ਮਹੀਨੇ ਦੀ ਪੰਦਰਾਂ ਤਰੀਕ, ਸਾਲ ਦੋ ਹਜ਼ਾਰ ਪੱਚੀ, ਦਿਨ ਸੋਮਵਾਰ ਤੇ ਸਮਾਂ ਜਿਹੜਾ ਪੌਣੇ ਕੁ ਅੱਠ ਦਾ ਹੋ ਗਿਆ ਤੇ ਰਾਤ ਆਪਣੀ ਐਸ ਸ਼ੈੱਡ ਥੱਲੇ ਬਤੀਤ ਹੋਈ ਸੀਗੀ। ਤੇ ਆਹ ਕਾਗਜ਼ ਪਾਉਣ ਦਾ ਬਹੁਤ ਫਾਇਦਾ ਹੈ। ਕਾਗਜ਼ ਪਾ ਲਿਆ ਤੇ ਆਪਾਂ ਬਚ ਗਏ। ਜੈਸਾ ਹੁਣ ਆਪਾਂ ਟੈਂਟ ਲਾਇਆ ਸੀ ਖੁੱਲੇ ਬਹਾਰੇ ਜੇ 'ਚ, ਰਾਤ ਧੁੰਦ ਵੀ ਸੀ ਤੇ ਹਵਾ ਵੀ ਚੱਲੀ ਜਾਂਦੀ ਸੀ, ਠੰਡ ਮਰ ਜਾਂਦੇ। ਇੱਕ ਵਾਰ ਜੇ ਤਾਂ ਜਦੋਂ ਟੈਂਟ 'ਚ ਵੜੇ ਸੀ ਉਦੋਂ ਤਾਂ ਆਪਾਂ ਨੂੰ ਠੰਡ ਲੱਗੀ ਸੀਗੀ, ਜਦੋਂ ਆਪਾਂ ਵੜ ਕੇ ਤੇ ਆਪਦਾ ਸਲੀਪਿੰਗ ਬੈਗ ਜੇ ਲਏ ਤਾਂ ਪੂਰਾ ਨਿਘਾਸ ਰਿਹਾ। ਹਾਂ ਮਿੱਤਰਾ, ਠੰਡ ਤੋਂ ਬਚਿਆ ਰਿਹਾ ਕਿ ਠੰਡ ਲੱਗੀ ਸੀ?
ਹੋਰ ਹਰੀ ਕਿਰਪਾ ਰਹੀ ਹੈ ਜੀ।
ਠੀਕ ਹੈ, ਚਲੋ ਵਧੀਆ ਹੈ। ਨੀਂਦ ਵਧੀਆ ਆਈ? ਤੇ ਸਮਾਨ ਸੱਲਾ ਆਪਣਾ ਅਜੇ ਤੱਕ ਇੱਧਰ ਹੀ ਪਿਆ, ਇਕੱਠਾ ਕੀਤਾ ਨਹੀਂ ਆਪਾਂ। ਸਲੀਪਿੰਗ ਬੈਗ ਬੂਗ ਸਾਰਾ ਕੁਛ ਆਪਦੇ ਟੈਂਟ 'ਚ ਹੀ ਪਿਆ। ਤੇ ਇੱਕ ਵਾਰੀ ਆਪਾਂ ਚਾਹ ਪੀ ਆਈਏ ਤੇ ਫਿਰ ਆਪਾਂ ਆਣ ਕੇ ਆਪਦਾ ਸਮਾਨ ਸੱਲਾ ਸਾਰਾ ਇਕੱਠਾ ਕਰਾਂਗੇ। ਤੇ ਰਾਤ ਵੀ ਆਪਾਂ ਉਧਰ ਹੀ ਚਾਹ ਵਾਲੇ ਖੋਖੇ ਦੇ ਸਾਹਮਣੇ ਧੂਈ ਬਲੀ ਜਾਂਦੀ ਸੀ ਤੇ ਦੋ ਵਜੇ ਤੱਕ ਮੈਂ ਤੇ ਬਿੱਟੂ ਬਾਈ ਉੱਥੇ ਹੀ ਬੈਠੇ ਰਹੇ ਆ। ਉੱਥੇ ਬਹਿ ਕੇ ਆਪਾਂ ਵੀਡੀਓ ਅਪਲੋਡ ਕੀਤੀ ਆ। ਵੀਡੀਓ ਅਪਲੋਡ ਕਰਕੇ ਤੇ ਫਿਰ ਆਪਾਂ ਆਪਣੇ ਤੰਬੂ ਚ ਆਣ ਕੇ ਸੁੱਤੇ। ਸਾਹਮਣੇ ਟੋਲ ਪਲਾਜ਼ਾ ਹੈ, ਟੋਲ ਪਲਾਜ਼ਾ ਤੋਂ ਅੱਗੇ ਦਸ ਕਿਲੋਮੀਟਰ ਦੌਸਾ ਸ਼ਹਿਰ ਹੈ। ਤੇ ਜੇ ਗੱਲ ਕਰੀਏ ਇੱਧਰ ਨੂੰ ਘੁਮਾਈਏ ਫੋਨ ਤੇ ਇੱਧਰ ਨੂੰ ਟੇਢਾ ਜਿਹਾ ਰੁੱਖ ਕਰੀਏ ਤੇ ਇੱਥੋਂ ਸਤੱਤਰ ਕਿਲੋਮੀਟਰ ਜਿਹੜਾ ਸਾਈਡ ਤੇ ਜੈਪੁਰ ਰਹਿ ਜਾਂਦਾ ਹੈਗਾ। ਸਤੱਤਰ ਜਾਂ ਚੁਹੱਤਰ ਇੰਨੇ ਕਿਲੋਮੀਟਰ ਹੈ ਜਿਹੜਾ ਜੈਪੁਰ ਸਾਈਡ ਤੇ ਰਹਿ ਜਾਂਦਾ। ਤੇ ਆਪਾਂ ਸਿੱਧੇ ਜਾਣਾ ਪਿੰਡਾਂ ਵੱਲ ਨੂੰ। ਹੁਣ ਇੱਧਰ ਉੱਧਰ ਵਲਿੰਗ ਵਲਾਵਾ ਨਹੀਂ ਪਾਉਣਾ ਕਿਸੇ ਪਾਸੇ ਵੀ। ਤੇ ਜਿਹੜਾ ਪੰਜਾਬ ਬਠਿੰਡਾ ਆਪਣਾ ਇੱਥੋਂ ਚਾਰ ਸੌ ਸੱਤਰ ਕਿਲੋਮੀਟਰ ਬਾਕੀ ਰਹਿ ਗਿਆ ਆਪਣਾ। ਤੇ ਰੋਡ ਜਿਹੜੀ ਨੈਸ਼ਨਲ ਹਾਈਵੇ ਸਾਰੀ ਰਾਤ ਚੱਲਦਾ ਰਹਿੰਦਾ। ਤੇ ਉਹ ਜਵਾਕ ਸਕੂਲਾਂ ਦੀਆਂ ਵਰਦੀਆਂ ਪਾਈਆਂ ਹੋਈਆਂ ਤੇ ਮੋਢਿਆਂ ਤੇ ਬੈਗ ਟੰਗੇ ਵੇ ਤੇ ਹੱਥਾਂ 'ਚ ਰੋਟੀ ਵਾਲੇ ਟਿੱਪਣ ਹੈ। ਸਕੂਲ ਨੂੰ ਤਿਆਰੀਆਂ ਖਿੱਚ ਰੱਖੀਆਂ, ਚੱਲੇ ਆ। ਤੇ ਰਾਤ ਬਾਈ ਕੋਲ ਹੀ ਆਪਾਂ ਬੈਠੇ ਸੀਗੇ, ਉੱਥੇ ਹੀ ਵੀਡੀਓ ਅਪਲੋਡ ਕੀਤੀ ਸੀ ਤੇ ਪਾਵਰ ਬੈਂਕ ਲਿਆ ਕੇ ਆਪਾਂ ਦੋਨੇ ਦੇਤੇ ਸੀਗੇ, ਮੈਂ ਤੇ ਬਿੱਟੂ ਬਾਈ ਨੇ, ਵੀ ਚਾਰਜ ਲਾ ਦੀ, ਨਾਲੇ ਚਾਹ ਪੀ ਲੈਨੇ ਤੇ ਨਾਲੇ ਬਾਈ ਤੋਂ ਪਾਵਰ ਬੈਂਕ ਫੜ ਲੈਨੇ ਆ ਤੇ ਫੇਰ ਆਪਾਂ ਸਮਾਨ ਸੱਲਾ ਇਕੱਠਾ ਕਰਕੇ ਤੇ ਅੱਗੇ ਵੱਲ ਵਧਾਂਗੇ। ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਭੈਣਾਂ ਭਰਾਵਾਂ ਨੂੰ, ਛੋਟਿਆਂ ਵੱਡਿਆਂ ਨੂੰ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਫਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਇੱਕ ਪੋਹ ਹੈ। ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਅੱਜ ਗ੍ਰਿਫਤਾਰੀ ਦੇ ਦਿਨ ਜਿਹੜੇ ਸ਼ੁਰੂ ਹੋ ਗਏ ਆ। ਇਸ ਪੋਹ ਮਹੀਨੇ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਨੀਹਾਂ 'ਚ ਚਿਣਵਾਉਣਾ, ਵੱਡੇ ਸਾਹਿਬਜ਼ਾਦੇ ਜਿਹੜੇ ਜੰਗ 'ਚ ਸ਼ਹੀਦ ਹੋਣੇ ਤੇ ਮਾਤਾ ਗੁਜਰੀ ਜੀ ਦਾ ਸਰਸਾ ਨਦੀ ਤੇ ਵਿਛੋੜਾ ਪੈਣਾ, ਇਹ ਆਪਣਾ ਪੂਰਾ ਪੋਹ ਮਹੀਨਾ ਜਿਹੜਾ ਸ਼ੁਰੂ ਹੋ ਗਿਆ। ਤੇ ਆਪਾਂ ਵੀ ਅੱਜ ਦਾ ਜਿਹੜਾ ਸਫ਼ਰ ਹੈ ਸ਼ੁਰੂ ਕਰ ਲਿਆ। ਆਪਣਾ ਅੱਜ ਦਾ ਸਫ਼ਰ ਸੁਖਦਮਈ ਹੋਵੇ, ਸਾਰਿਆਂ ਦੇ ਦਿਨ ਖੁਸ਼ੀਆਂ ਭਰਿਆ ਬਤੀਤ ਹੋਣ ਤੇ ਆਪਣਾ ਵੀ। ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਿਓ।
ਲਿਆਓ ਲਿਆਓ ਅੰਕਲ ਜੀ, ਆ ਗਈ ਭਾਈ ਚਾਹ। ਧੰਨਵਾਦ ਅੰਕਲ ਜੀ। ਨਾਲੇ ਚਾਹ ਪੀਣੇ ਤੇ ਨਾਲੇ ਬਾਈ ਨਾਲ ਗੱਲਾਂ ਬਾਤਾਂ ਕਰਦੇ ਆਂ।
ਇੱਕ ਆ ਚੱਕ ਸੇਠ ਰੋਟੀ ਕਿੰਨੀਆਂ ਭੇਜਾਂ?
ਬਾਈ ਨੇ ਆਪਾਂ ਨੂੰ ਪਿੱਛੇ ਹੀ ਵਾਹਵਾ ਮਿੰਨਤਾਂ ਕੀਤੀਆਂ ਸੀ ਤੇ ਆਪਣੇ ਤੋਂ ਵੀ ਫਿਰ ਰਿਹਾ ਨਹੀਂ ਗਿਆ।
ਕੀ ਬਣਾਉਂਦਾ ਪਿਆ?
ਤੁਹਾਨੂੰ ਪਤਾ ਚਾਹ ਦੀ ਗੱਲਬਾਤ ਹੋਵੇ ਤਾਂ ਫਿਰ ਬ੍ਰੇਕਾਂ ਵੱਜ ਹੀ ਜਾਂਦੀਆਂ ਸਾਈਕਲ
ਮੈਂ ਨਹੀਂ ਪੀਤਾ ਜੀ।
चाय।
ਦੀਆਂ। ਇਹ ਨਹੀਂ ਪੀਂਦੇ ਜੀ। क्या नाम है आपका?
मेरा नाम रवि है सर।
रवि।
हाँ, यहीं से दौसा।
कहाँ से आप? दौसा से, ठीक है।
हाँ,
तो और घर परिवार बढ़िया?
बढ़िया।
ठीक है। काम कार क्या चलता है?
यही कॉन्ट्रैक्टर बिल्डिंग का ठेकेदारी।
ਠੀਕ ਹੈ, ਠੇਕੇਦਾਰੀ। ਪੀਨੇ ਆ ਚਾਹ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਵੱਲ। ਤੇ ਧੁੱਪ ਵੀ ਅੱਜ ਸੋਹਣੀ ਨਿਕਲੀ ਵੀ ਹੈ ਤੇ ਹਵਾ ਵੀ ਜਿਹੜੀ ਮੱਠੀ ਮੱਠੀ ਚੱਲੀ ਜਾਂਦੀ ਹੈ।
ਇਹ ਕਾਵੀ ਪਾ ਦੇ ਬਿਨਾਂ ਭੁੱਖ ਮੈਂ ਸਿਰ ਉਹ ਬਿਨਾਂ ਮੇਰੇ।
ਤੇ ਸਾਈਕਲ ਆਪਣੇ ਉਹ ਸਾਈਡ ਤੇ ਲਾ ਰੱਖੇ ਆ ਚਾਰੇ। ਤੇ ਬਾਈ ਨੇ ਚਾਹ ਬਣਾਈ ਹੈ, ਦੇਖਦੇ ਆ ਕੀ ਗੱਲਬਾਤ ਆ ਚਾਹ ਦੀ ਪੀ ਕੇ, ਤੇ ਫਿਰ ਆਪਾਂ ਜਿਹੜਾ ਥੋੜਾ ਜਿਹਾ ਕੈੜਾ ਹੋ ਜਾਂਗੇ ਤੇ ਹੋਰ ਸਫ਼ਰ ਹੈ ਜਿਹੜਾ ਖਿੱਚੀ ਜਾਵਾਂਗੇ। ਤੇ ਮੁੰਡਿਓ ਕੈੜੇ ਹੋ ਜਾਓ, ਅੱਜ ਇੱਕ ਸੌ ਚਾਲੀ ਜਾਂ ਡੇਢ ਸੌ ਕਿਲੋਮੀਟਰ ਚੱਲਣਾ ਹੈ। ਮੋਢੇ ਤੇ ਸਾਫਾ ਧਰਿਆ ਵਾ ਮੁੰਡਾ, ਕਹਿੰਦਾ ਧੌਣ ਜੀ ਹਿਲਾਉਂਦਾ, ਬੋਲਦਾ ਨਹੀਂਗਾ ਵੀ ਤਿਆਰ ਆ ਮੈਂ। ਏ ਅੱਚ ਬਸ
ਕੋਈ ਬੈਗ ਬੂਗ ਚੱਕਿਆ ਹੋਇਆ।
ਬਸ ਆਹੀ ਬੜਕ ਚਾਹੀਦੀ ਮੇਰੀ ਯਾਰ।
ਪੂਰੀ ਕਾਇਮ ਹੈ।
फिर नहाने का सिस्टम कुछ
नहाने वगैरह का पेट्रोल पंप पे या होटल वगैरह में?
ਹਮ ਨਹਾਤੇ ਨਹੀਂ ਹੈ ਜੀ।
नहीं, फिर भी जैसे कि रोज।
ਜੈਪੁਰ ਹੈ ਜਿਹੜਾ ਇੱਥੋਂ ਪਚਵੰਜਾ ਕਿਲੋਮੀਟਰ ਸਾਰਾ ਰਹਿ ਗਿਆ ਛਿਬ ਦੇ ਕੰਨੀ, ਤੇ ਆਗਰਾ ਜਿਹੜਾ ਇੱਥੋਂ ਇੱਕ ਸੌ ਬਿਆਸੀ ਕਿਲੋਮੀਟਰ ਰਹਿ ਗਿਆ ਚੜ੍ਹਦੇ ਬੰਨੀ, ਤੇ ਭਰਤਪੁਰ ਵੀ ਜਿਹੜਾ ਚੜ੍ਹਦੇ ਬੰਨੀ ਰਹਿ ਜਾਂਦਾ ਇੱਕ ਸੌ ਬਾਈ ਕਿਲੋਮੀਟਰ। ਤੇ ਆਪਾਂ ਇੱਥੋਂ ਸਿੱਧੇ ਹੀ ਜਾਣਾ ਹਰਿਆਣੇ ਕੰਨੀ, ਜੈਪੁਰ ਕੰਨੀ ਨਹੀਂ ਜਾਵਾਂਗੇ ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਾਂ ਨੂੰ ਘਰੇ ਵੇਟ ਕਰੀ ਜਾਂਦੇ ਆ ਆਪਣੇ ਮਿੱਤਰ। ਤੇ ਆਪਾਂ ਸਿੱਧਾ ਹੀ ਹੁਣ ਮੈਪ ਲਾ ਰੱਖਿਆ ਬਠਿੰਡੇ ਦਾ ਤੇ ਆਪਾਂ ਬਠਿੰਡੇ ਕੰਨੀ ਖਿੱਚ- ਗੱਡੀਆਂ ਖਿੱਚੀ ਜਾਂਦੇ ਆ। ਤੇ ਆਪਾਂ ਹੁਣ ਸਿੱਧੇ ਹੀ ਲੰਘਾਂਗੇ ਜੈਪੁਰ ਤੋਂ ਬਾਹਰ ਬਾਹਰ ਦੀ ਤੇ ਚੱਲਦੇ ਆ ਹੁਣ ਅੱਗੇ ਵੱਲ। ਤੇ ਇੱਧਰ ਰੋਡ ਤੇ ਕੰਮ ਚੱਲੀ ਜਾਂਦਾ ਹੈ ਨੈਸ਼ਨਲ ਹਾਈਵੇ ਤੇ। ਨਮਸਤੇ ਜੀ, और कैसे हो?
ਠੀਕ ਹੈ।
क्या नाम आपका?
ਮਨੋਜ ਮੁਖੀਆ।
ਮਨੋਜ ਮੁਖੀਆ, ਠੀਕ ਹੈ ਜੀ। ਸਾਹਮਣੇ ਲਿਖਿਆ ਵਾ ਜੈਪੁਰ, ਤੇ ਜਿਹੜਾ ਛਿਬ ਦੇ ਕੰਨੀ ਰਹਿ ਜਾਂਦਾ ਇੱਧਰ ਸਾਈਡ ਜੀ ਨੂੰ ਪਚਵੰਜਾ ਕਿਲੋਮੀਟਰ ਜਾਣਾ ਪੈਂਦਾ। ਨੈਸ਼ਨਲ ਹਾਈਵੇ ਤੋਂ ਉਹ ਸਾਈਡ ਨੂੰ ਰੋਡ ਉਤਰਦੀ ਹੈ ਜੈਪੁਰ ਕੰਨੀ, ਤੇ ਰੋਡ ਦੇ ਦੋਨੇ ਸਾਈਡ ਜਿਹੜਾ ਘਰ ਦੇਖੀ ਜਾਂਦੇ ਹੋ। ਤੇ ਇਹ ਜਿਹੜਾ ਦੌਸਾ ਸ਼ਹਿਰ ਹੈ, ਰਾਜਸਥਾਨ ਦਾ ਇੱਕ ਜ਼ਿਲ੍ਹਾ ਪੈਂਦਾ ਦੌਸਾ, ਤੇ ਰੋਡ ਦੇ ਦੋਨੇ ਸਾਈਡ ਵਸੋਂ ਹੋਈ ਜਾਂਦੀ ਹੈ। ਤੇ ਇਹ ਸ਼ਹਿਰ ਜਿਹੜਾ ਪਹਾੜਾਂ ਨਾਲ ਘਿਰਿਆ ਹੋਇਆ। ਤੇ ਜੈਪੁਰ ਹੋਇਆ, ਦੌਸਾ ਹੋਇਆ, ਜੋਧਪੁਰ ਹੋਇਆ, ਤੇ ਇੱਥੇ ਜ਼ਿਆਦਾਤਰ ਜਿਹੜੇ ਠਾਕਰ ਹੋਏ ਤੇ ਰਾਜਪੂਤ, ਇਹ ਦੋ ਜਿਹੜੇ ਐਸ ਏਰੀਏ 'ਚ ਬਾਹਲੇ ਰਹਿੰਦੇ ਆ ਲੋਕ ਰਾਜਪੂਤ ਆ ਜਿਹੜੇ, ਜਿਵੇਂ ਆਪਾਂ ਕਿਲ੍ਹੇ ਆ ਇੱਥੇ ਜੈਪੁਰ ਹੋਇਆ, ਜੋਧਪੁਰ ਹੋਇਆ, ਦੌਸਾ ਆ, ਇੱਧਰ ਕਿਲ੍ਹੇ ਬਹੁਤ ਜ਼ਿਆਦਾ ਤੇ ਉਹਨਾਂ ਦੇ ਗਾਂਹ ਦੀਆਂ ਪੀੜ੍ਹੀ ਦਰ ਪੀੜ੍ਹੀ ਘਰਾਣਿਆਂ 'ਚੋਂ ਹੀ ਜਿਹੜੇ ਗਾਂਹ ਦੀਆਂ ਪੀੜ੍ਹੀਆਂ ਉਹੀ ਚੱਲ ਰਹੀਆਂ ਤੇ ਉਹ ਲੋਕ ਇਸ ਏਰੀਏ ਦੇ ਵਿੱਚ ਬਾਹਲੇ ਰਹਿੰਦੇ ਆ। ਤੇ ਸਾਰਾ ਜਿਹੜਾ ਦੂਰ ਤੀਕਰ ਸਕਰੀਨ ਦੇ ਸਾਹਮਣੇ ਦੇਖੀ ਜਾਂਦੇ ਹੋ, ਵਸੋਂ ਹੋਈ ਜਾਂਦੀ ਦੌਸਾ ਸ਼ਹਿਰ ਦੀ। ਤੜਕੇ ਦਾ ਆਪਾਂ ਪੰਦਰਾਂ ਕਿਲੋਮੀਟਰ ਦਾ ਸਫ਼ਰ ਕਰਕੇ ਆਣ ਕੇ ਤੇ ਦੌਸਾ ਸ਼ਹਿਰ ਦੇ ਵਿੱਚ ਬ੍ਰੇਕਾਂ ਮਾਰਤੀਆਂ ਸਾਥੀਆਂ ਨੇ ਤੇ ਕੇਲੇ ਲਿਆਇਆ ਤੇ ਇਧਰੋਂ ਭਾਈ ਚੀਕੂ ਲੈ ਕੇ ਆਇਆ। ਕਿਲੋ ਚੀਕੂ ਲੈ ਕੇ ਆਇਆ? ਕਿਲੋ ਹੀ ਕੇਲੇ ਆ, ਠੀਕ ਹੈ। ਕੀ ਰੇਟ ਮਿਲੇ ਕੇਲੇ ਤੇ ਚੀਕੂ?
ਕੇਲੇ ਸੱਠ ਰੁਪਏ ਕਿਲੋ ਆ।
ਚੀਕੂ ਪੰਜਾਹ ਰੁਪਏ ਕਿਲੋ?
ਸੌ ਰੁਪਏ ਕਿਲੋ।
ਸੌ ਰੁਪਏ ਕਿਲੋ, ਠੀਕ ਹੈ। ਖਾਂਦੇ ਆ ਕੇਲੇ ਤੇ ਚੀਕੂ, ਫੇਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਕਰਾਂਗੇ। ਸਾਹਮਣੇ ਵਗੀ ਜਾਂਦਾ ਐਕਸਪ੍ਰੈਸ ਹਾਈਵੇ ਬੰਬੇ ਤੋਂ ਦਿੱਲੀ, ਤੇ ਭਾਈ ਆਪਾਂ ਨੂੰ ਲਗਭਗ ਦਸ ਬਾਰਾਂ ਵਾਰੀ ਟੱਕਰ ਗਿਆ। ਥੱਲੋਂ ਦੀ ਆਪਾਂ ਲੰਘ ਜਾਂਦੇ ਆ, ਫੇਰ ਅੱਗੇ ਮੁੜ ਘੁੜ ਕੇ ਆ ਜਾਂਦਾ। ਤੇ ਦਿੱਲੀ ਇੱਥੋਂ ਦੋ ਸੌ ਨੱਬੇ ਕਿਲੋਮੀਟਰ ਰਹਿ ਗਿਆ ਤੇ ਇਧਰਲੇ ਪਾਸੇ ਚੜ ਛਿਪਦੇ ਕੰਨੀ ਜਿਹੜਾ ਜੈਪੁਰ ਆ, ਇੱਥੋਂ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਰਹਿ ਗਿਆ ਤੇ ਆਪਾਂ ਇੱਧਰ ਸਿੱਧੇ ਨਿਕਲਣਾ। ਹੌਲੀ ਹੌਲੀ ਆਪਾਂ ਪੰਜਾਬ ਵੱਲ ਵਧ ਰਹੇ ਹਾਂ, ਰਾਜਸਥਾਨ ਦੇ ਰੰਗ ਢੰਗ ਦੇਖਦੇ। ਤੇ ਕਈ ਥਾਂ ਤਾਂ ਜਮਾਂ ਜ਼ਮੀਨ ਬੰਜਰ ਪਈਆਂ ਤੇ ਟਿੱਬੇ ਰੇਤੇ ਦੇ ਆ, ਤੇ ਕਈ ਥਾਂ ਕਣਕਾਂ ਸਰੋਂ ਹਰਿਆਲ ਮਾਰੀ ਜਾਂਦੀਆਂ ਖੇਤਾਂ ਦੇ ਵਿੱਚ। ਜਿਵੇਂ ਦੇਖੀ ਜਾਂਦੇ ਹੋ ਦੂਰ ਤੱਕ, ਜਿੱਥੋਂ ਤੱਕ ਨਿਗਾਹ ਜਾਊਗੀ ਉੱਥੋਂ ਤੱਕ ਖੇਤਾਂ ਦੇ ਵਿੱਚ ਹਰਿਆਲ ਵੱਜੀ ਜਾਂਦੀ ਹੈ। ਤੇ ਕਈ ਥਾਂ ਪਹਾੜੀ ਕਿੱਕਰਾਂ ਉੱਗੀਆਂ ਵੀਆਂ ਤੇ ਜਮਾਂ ਸੁੰਨ ਸਨਾਨ ਪਈ ਹੈ, ਕੁਛ ਵੀ ਨਹੀਂ ਉੱਗੀ ਜਾਂਦਾ। ਤੇ ਜਿਵੇਂ ਅੱਗੇ ਦੇਖੀ ਜਾਂਦੇ ਹੋ ਵੀ ਪਹਾੜ, ਕਈ ਥਾਵਾਂ ਤੇ ਪਹਾੜਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਤੇ ਛੋਟੇ ਛੋਟੇ ਪਿੰਡਾਂ ਵਿੱਚ ਦੀ ਸਫ਼ਰ ਕਰੀ ਜਾਂਦੇ ਆ ਤੇ ਕਈ ਥਾਂ ਵੱਡੇ ਜਿਹੜੇ ਸ਼ਹਿਰ ਵੀ ਆਉਂਦੇ ਆ। ਬੜਾ ਵਧੀਆ ਲੱਗੀ ਜਾਂਦਾ। ਜਿਵੇਂ ਆਪਾਂ ਕੱਲ ਦੇਖਿਆ ਸੀਗਾ, ਇੱਕ ਪਿੰਡ ਦੇ ਵਿੱਚ ਦੀ ਸਫ਼ਰ ਕਰਕੇ ਆਏ ਸੀਗੇ, ਜਿਹੜਾ ਦਾ ਨਜ਼ਾਰਾ ਐਵੇਂ ਸੀਗਾ ਵੀ ਇੱਥੋਂ ਆਪਾਂ ਨਿਕਲੇ ਨਾ। ਪੰਤਾਲੀ ਕਿਲੋਮੀਟਰ ਦਾ ਸਫ਼ਰ ਸੀਗਾ ਤੇ ਐਵੇਂ ਲੱਗਦਾ ਸੀ ਵੀ ਆਪਾਂ ਪੰਤਾਲੀ ਕਿਲੋਮੀਟਰ ਦਾ ਸਫ਼ਰ ਆ ਜਿਹੜਾ ਦੋ ਦਿਨਾਂ 'ਚ ਕਰੀਏ। ਪਰ ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਹੁਣ ਥੋੜੀ ਜਿਹੀ ਘਰ ਨੂੰ ਜਾਣ ਵਾਸਤੇ ਤਾਂਘ ਜਿਹੜੀ ਵਧੀ ਖੜੀ ਹੈ। ਜਿਵੇਂ ਜਿਵੇਂ ਆਪਾਂ ਘਰ ਨੂੰ ਵਧੀ ਜਾਂਦੇ ਤੇ ਉਵੇਂ ਉਵੇਂ ਘਰੋਂ ਫੋਨ ਆ ਜਿਹੜੇ ਆਉਣੇ ਵੀ ਵਧੀ ਜਾਂਦੇ ਆ। ਦਿਨ ਦੇ ਵਿੱਚ ਪਹਿਲਾਂ ਇੱਕ ਦੋ ਆਉਂਦਾ ਸੀ ਤੇ ਹੌਲੀ ਹੌਲੀ ਜਿਵੇਂ ਆਪਾਂ ਪਿੰਡ ਦੇ ਨੇੜੇ ਹੋਈ ਜਾਂਦੇ ਆ ਤੇ ਉਵੇਂ ਮੰਮੀ ਡੈਡੀ ਦੇ ਫੋਨ ਆ ਜਿਹੜੇ ਦਿਨ ਦੇ ਵਿੱਚ ਚਾਰ ਪੰਜ ਆ ਜਾਂਦੇ, ਕਿੱਥੇ ਆ ਕੇ ਕਿੰਨਾ ਕੁ ਰਹਿ ਗਿਆ ਤੇ ਕਦੋਂ ਕੁ ਪਿੰਡ ਨੂੰ ਪਹੁੰਚੋਗੇ।
ਉਹੀ ਗੱਲਬਾਤ ਹੈ ਵੀ ਜਿਵੇਂ ਘਰ ਦੇ ਨੇੜੇ ਆਏ ਨੇ ਤਾਂ ਉਵੇਂ ਤਾਂਘ ਵੱਧ ਜਾਂਦੀ ਹੈ ਤੇ ਫਿਰ ਜਿਹੜਾ ਐਵੇਂ ਲੱਗਦਾ ਵੀ ਘਰ ਨੂੰ ਜਲਦੀ ਜਾਈਏ। ਤੇ ਹੁਣ ਆਪਣਾ ਥੋੜਾ ਜਿਹਾ ਚਿੱਤ ਘਰ ਨੂੰ ਜਾਣ ਵਾਸਤੇ ਕਾਹਲੀ ਕਰੀ ਜਾਂਦਾ ਹੈ। ਤੇ ਆਹ ਜਿਹੜਾ ਨਜ਼ਾਰਾ ਹੈ ਇਹ ਵੀ ਦੇਖਣ ਵਾਲਾ ਹੈ ਤੇ ਇਹਨੂੰ ਆਪਾਂ ਜ਼ਰੂਰ ਦੇਖਾਂਗੇ। ਜਿਹੜਾ ਰਾਜਸਥਾਨ ਦਾ ਸਫ਼ਰ ਆਪਾਂ ਦੁਬਾਰੇ ਸ਼ੁਰੂ ਕਰਾਂਗੇ ਤੇ ਰਾਜਸਥਾਨ ਨੂੰ ਫਿਰ ਚੰਗੀ ਤਰ੍ਹਾਂ ਘੁੰਮਾ ਫਿਰਾਂਗੇ। ਤੇ ਫਿਰ ਰਾਜਸਥਾਨ ਦਾ ਜਿਹੜਾ ਨਜ਼ਾਰਾ ਤੁਸੀਂ ਸਕਰੀਨ ਦੇ ਸਾਹਮਣੇ ਦੇਖੀ ਜਾਂਦੇ ਹੋ, ਇਹ ਆਪਾਂ ਬਹੁਤ ਵਧੀਆ ਤਰੀਕੇ ਨਾਲ ਦਿਖਾਵਾਂਗੇ। ਇੱਥੋਂ ਦੇ ਰੰਗ ਢੰਗ, ਰਹਿਣਾ ਸਹਿਣਾ, ਖਾਣਾ ਪੀਣਾ, ਬੋਲੀ ਚਾਲੀ, ਕੀ ਇੱਥੋਂ ਦਾ ਕਲਚਰ ਹੈ, ਕਿਵੇਂ ਇੱਥੇ ਵਿਆਹ ਕਰਦੇ ਆ, ਕਿਵੇਂ ਇੱਥੋਂ ਦੇ ਰੀਤੀ ਰਿਵਾਜ ਹੈ, ਉਹ ਆਪਾਂ ਪੂਰਾ ਚੰਗੀ ਤਰ੍ਹਾਂ ਦਿਖਾਵਾਂਗੇ। ਦੋ ਢਾਈ ਮਹੀਨੇ ਜਿਹੜਾ ਰਾਜਸਥਾਨ ਦੇ ਵਿੱਚ ਲਾਵਾਂਗੇ ਤੇ ਜਲਦੀ ਆਪਾਂ ਰਾਜਸਥਾਨ ਨੂੰ ਜਿਹੜਾ ਘੁੰਮਾ ਫਿਰਾਂਗੇ ਤੇ ਨਾਲੇ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਹੁਣ ਤਾਂ ਆਪਾਂ ਇੱਕ ਵਾਰੀ ਜਿਵੇਂ ਆ ਸਾਈਕਲ ਨੇ ਸਪੀਡ ਫੜੀ ਵੀ ਹੈ ਤੇ ਐਵੇਂ ਆਪਣੇ ਦਿਮਾਗ ਨੇ ਜਿਹੜੀ ਪਿੰਡਾਂ ਵੱਲ ਸਪੀਡ ਫੜੀ ਵੀ ਹੈ। ਹੁਣ ਤਾਂ ਆਸੇ-ਪਾਸੇ ਆਪਾਂ ਘੱਟ ਹੀ ਵੇਖਦੇ ਹਾਂ, ਬ੍ਰੇਕਾਂ ਵੀ ਘੱਟ ਹੀ ਮਾਰਦੇ ਹਾਂ ਤੇ ਸਿੱਧਾ ਪੈਡਲਾਂ ਤੇ ਜ਼ੋਰ ਦਿੱਤਾ ਵਾ ਵੀ ਕਿ ਆਪਾਂ ਪਿੰਡ ਨੂੰ ਕਦੋਂ ਪਹੁੰਚਾਂਗੇ। ਸਮਾਂ ਜਿਹੜਾ ਸਾਢੇ ਪੰਜ ਦਾ ਹੋਇਆ ਤੇ ਮੂੰਹ ਹਨੇਰਾ ਜਿਹਾ ਹੋ ਗਿਆ। ਸਾਧਨਾਂ ਦੀਆਂ ਲਾਈਟਾਂ ਸਾਰੀਆਂ ਜਗਣ ਲੱਗ ਗਈਆਂ ਤੇ ਆਸੇ-ਪਾਸੇ ਦੁਕਾਨਾਂ ਦੀਆਂ ਵੀ ਲਾਈਟਾਂ ਜਿਹੜੀਆਂ ਜਗਣ ਲੱਗ ਗਈਆਂ। ਤੇ ਆਪਾਂ ਇਸ ਟਾਈਮ ਪਹੁੰਚ ਗਏ ਹਾਂ ਪਚਾਸੀ ਕਿਲੋਮੀਟਰ ਦਾ ਸਫ਼ਰ ਕਰਕੇ ਮਨੋਹਰਪੁਰ। ਦੇਖਦੇ ਹਾਂ ਅੱਜ ਦੀ ਰਾਤ ਕਿੱਥੇ ਬਤੀਤ ਹੁੰਦੀ ਹੈ, ਕਿੱਥੇ ਆਪਣਾ ਅੱਜ ਦਾ ਟਿਕਾਣਾ ਹੋਊਗਾ, ਇਹ ਕੋਈ ਪਤਾ ਨਹੀਂ ਆ। ਤੇ ਹਜੇ ਤੱਕ ਚੱਲੀ ਜਾਂਦੇ ਆ। ਟਿਕਾਣਾ ਲੱਭਦੇ ਲੱਭਦੇ ਹੀ ਆਪਾਂ ਕੋਈ ਪੰਦਰਾਂ ਵੀਹ ਕਿਲੋਮੀਟਰ ਦਾ ਜਿਹੜਾ ਸਫ਼ਰ ਕਰ ਲੈਂਦੇ ਆ। ਇਹ ਚਲੋ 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 ਚਲੋ, ਲੰਘ ਚਲੋ, ਲੰਘ ਚਲੋ। ਤੇ ਠੰਡ ਹੈ ਜਿਵੇਂ ਜਿਵੇਂ ਆਪਾਂ ਅੱਗੇ ਵਧੀ ਜਾਂਦੇ ਉਵੇਂ ਵਧੀ ਜਾਂਦੀ ਹੈ। ਤੇ ਜਾਕਟਾਂ ਅੱਜ ਟਾਈਮ ਨਾਲ ਹੀ ਪਾ ਲੀਆਂ ਕਿਉਂਕਿ ਹਵਾ ਜਿਹੜੀ ਠੰਡੀ ਚੱਲੀ ਜਾਂਦੀ ਹੈ ਤੇ ਠੰਡ ਜੀ ਹੱਥਾਂ ਨੂੰ ਵੀ ਵਾਹਵਾ ਹੀ ਲੱਗੀ ਜਾਂਦੀ ਅੱਜ। ਐ ਸੁੰਨੇ ਸੁੰਨੇ ਹੋਈ ਜਾਂਦੇ ਟਾਈਮ ਨਾਲ ਹੀ, ਕਿਉਂਕਿ ਰਾਤ ਵੀ ਜਿੱਥੇ ਆਪਾਂ ਰੁਕੇ ਸੀਗੇ ਟੋਲ ਪਲਾਜ਼ੇ ਦੇ ਮਗਰਲੀ ਸਾਈਡ, ਤੇ ਉੱਥੇ ਵੀ ਟਾਈਮ ਨਾਲ ਜਿਹੜੀ ਧੁੰਦ ਆ ਗਈ ਸੀਗੀ। ਤੇ ਅੱਜ ਵੀ ਲੱਗਦਾ ਮੈਨੂੰ ਵੀ ਟਾਈਮ ਨਾਲ ਹੀ ਧੁੰਦ ਆ ਜਾਊਗੀ ਹਵਾ ਦੇ ਹਿਸਾਬ ਨਾਲ, ਜਿਵੇਂ ਹਵਾ ਠੰਡੀ ਚੱਲੀ ਜਾਂਦੀ ਹੈ। ਤੇ ਨੱਕ, ਕੰਨ, ਹੱਥ ਟਾਈਮ ਨਾਲ ਠਰਨ ਲੱਗ ਗਏ ਆ ਤੇ ਪੈਰ ਜੇ ਵੀ ਠਰੀ ਜਾਂਦੇ ਜਰਾਬਾਂ ਦੇ ਵਿੱਚ। ਜਿਵੇਂ ਜਿਵੇਂ ਆਪਾਂ ਪੰਜਾਬ ਦੇ ਨੇੜੇ ਪਹੁੰਚੀ ਜਾਂਦੇ ਆ ਉਵੇਂ ਉਵੇਂ ਠੰਡ ਆ ਜਿਹੜੀ ਵਧੀ ਜਾਂਦੀ ਹੈ। ਸ਼ਾਹਪੁਰਾ ਸ਼ਹਿਰ ਤੋਂ ਆਪਾਂ ਚਾਰ ਕਿਲੋਮੀਟਰ ਬਾਹਰਲੀ ਸਾਈਡ ਆਏ ਆ ਤੇ ਇੱਧਰ ਹੋਟਲ ਆਇਆ ਸੀ ਤੇ ਬਾਈ ਹੋਰਾਂ ਨੂੰ ਪੁੱਛ ਲਿਆ ਸੀ ਆ ਵੀ ਅੱਜ ਦੀ ਰਾਤ ਆਪਾਂ ਇੱਥੇ ਬਤੀਤ ਕਰ ਲਈਏ। ਬਾਈ ਹੋਰੀ ਕਹਿੰਦੇ ਭਾਈ ਕੋਈ ਗੱਲ ਨਹੀਂ। ਇੱਧਰ ਧੂਈ ਬਾਲ ਰੱਖੀ ਹੈ ਤੇ ਆਲੇ ਦੁਆਲੇ ਕੁਰਸੀਆਂ ਰੱਖੀਆਂ ਪਈਆਂ। ਤੇ ਆਪਾਂ ਨੂੰ ਘੰਟਾ ਹੋ ਗਿਆ ਟੈਂਟ ਤਾਂ ਲਾਇਆ ਨਹੀਂ ਸੀ ਤੇ ਇੱਥੇ ਅੱਗ ਸੇਕੀ ਜਾਂਦੇ ਸੀਗੇ। ਤੇ ਹੁਣ ਜਿਹੜੀ ਹਵਾ ਚੱਲੀ ਜਾਂਦੀ ਠੰਡੀ ਤੇ ਉਹਦੇ ਕਰਕੇ ਠੰਡ ਵਾਹਵਾ ਲੱਗਣ ਲੱਗ ਗਈ। ਤੇ ਆਪਣਾ ਹਰਪਾਲ ਬਾਈ ਉਹ ਟੈਂਟ ਲਾਈ ਜਾਂਦਾ ਸ਼ੈੱਡ ਥੱਲੇ ਤੇ ਬਿੱਟੂ ਬਾਈ ਨੇ ਸਲੀਪਿੰਗ ਕੱਢ ਕੇ ਬੈਗ ਟੈਂਟ 'ਚ ਮਾਰੇ, ਭਾਈ ਦਵਾ ਦਵ ਟੈਂਟ 'ਚ ਵੜ ਕੇ ਸੌਂ ਜਾਈਏ। ਤੇ ਕੋਲੇ ਸ਼ਿਕਾਰੀ ਬੰਨਿਆ ਵਾ, ਇਹ ਸਮਾਨ ਸੱਲੇ ਧਿਆਨ ਰੱਖੂਗਾ। ਹਾਂ ਕਿੱਦਾਂ ਚੋਬਰਾ, ਠੀਕ ਹੈ?
ਤੇ ਇਧਰਲੇ ਪਾਸੇ ਆਪਣਾ ਨੀਸ਼ੂ ਬਾਈ ਜਿਹੜਾ ਟੈਂਟ ਲਾ ਲੂਗਾ ਤੇ ਕਾਗਜ਼ ਕੂਗਜ਼ ਪਾ ਕੇ ਤੇ ਫੇਰ ਹੀ ਕੰਮ ਲੋਟ ਆਊਗਾ, ਕਿਉਂਕਿ ਠੰਡ ਦਿਨੋਂ ਦਿਨ ਵਧੀ ਵਧੀ ਜਾਂਦੀ ਹੈ। ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵਾਦੀ ਹੈ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਤਹਿ ਦਿਲ ਤੋਂ ਧੰਨਵਾਦ ਜਿਹੜਾ ਕੀਮਤੀ ਤੇ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਫਿਰ ਤੋਂ ਸਾਰਿਆਂ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ, ਨਵੇਂ ਸਫ਼ਰ ਨਾਲ, ਨਵੀਂ ਸਵੇਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।